ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਇਹ ਤਾਂ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਜਾਂ ਹੋ ਸਕਦਾ ਕਈਆਂ ਨੂੰ ਨਾ ਵੀ ਪਤਾ ਹੋਵੇ ਕਿ ਸਾਡਾ ਜਿਹੜਾ ਸਰੀਰ ਹੈ, ਸਾਡੀ ਜਿਹੜੀ ਬਾਡੀ ਹੈ, ਉਹਦੀ ਸਭ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਸ਼ਕਤੀਆਂ ਦਾ ਵਾਸ ਹੈ। ਇਹ ਸਾਇੰਟੀਫਿਕ ਵੀ ਪ੍ਰੂਵ ਹੋ ਚੁੱਕਿਆ ਹੈ। ਇਹ ਬਹੁਤ ਲੰਬਾ ਚਲਾ ਜਾਏਗਾ ਜੇਕਰ ਮੈਂ ਤੁਹਾਨੂੰ ਡਿਟੇਲ ਵਿੱਚ ਸਮਝਾਉਣਾ ਸ਼ੁਰੂ ਕਰਾਂਗੀ ਬਾਡੀ ਦੇ ਇੱਕ ਇੱਕ ਪਾਰਟ ਦਾ, ਜਿਵੇਂ ਕਿ ਹੱਥਾਂ ਨੂੰ ਲੈ ਲਓ, ਹੈ ਨਾ, ਉਹਦੇ ਵਿੱਚ ਕਿਸ ਚੀਜ਼ ਦੀ ਸ਼ਕਤੀ ਹੈ, ਜੀਭ ਹੋ ਗਈ, ਪੈਰ ਹੋ ਗਏ, ਤੇ ਉਹ ਮੈਂ ਸਮਝਾਉਣਾ ਚਾਹਾਂਗੀ ਤਾਂ ਬਹੁਤ ਲੰਬਾ ਚਲਾ ਜਾਏਗਾ, ਲੰਬੀ ਵੀਡੀਓ ਬਣ ਜਾਏਗੀ। ਪਰ ਮੈਂ ਤੁਹਾਨੂੰ ਸ਼ਾਰਟ ਵਿੱਚ ਇੱਕ ਐਸਾ ਛੋਟਾ ਜਿਹਾ ਉਪਾਅ ਲੈ ਕੇ ਆਈ ਹਾਂ, ਬੜਾ ਪਾਵਰਫੁਲ ਉਪਾਅ ਲੈ ਕੇ ਆਈ ਹਾਂ, ਜੋ ਕਿ ਤੁਸੀਂ ਸੁਣ ਕੇ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਹੈ, ਇਹ ਚੀਜ਼ਾਂ ਠੀਕ ਕਰ ਲੋਗੇ ਆਪਣੇ ਸਰੀਰ ਦਾ। ਜੋ ਨਹਾਉਣ ਵੇਲੇ ਤੁਸੀਂ ਇਹ ਦੋ ਜਿਹੜੇ ਪਾਰਟ ਹੈ ਸਾਡੇ ਸਰੀਰ ਦੇ, ਉਹਨਾਂ ਨੂੰ ਘਿਸਣਾ ਹੈ। ਇਸ ਦੇ ਨਾਲ ਤੁਹਾਡੇ ਘਰ ਵਿੱਚੋਂ ਦੁੱਖ ਦਲਿੱਦਰੀ ਸਾਰੀ ਖਤਮ ਹੋ ਜਾਂਦੀ ਹੈ। ਤੁਸੀਂ ਇਹ ਨੋਟ ਕਰਕੇ ਰੱਖ ਲੈਣਾ, ਬੜੀ ਹੀ ਯੂਜ਼ਫੁਲ ਗੱਲਾਂ ਤੁਹਾਨੂੰ ਮੈਂ ਦੱਸਣ ਵਾਲੀ ਹਾਂ, ਨਾਲ ਦੇ ਨਾਲ ਉਪਾਅ ਦੱਸਣ ਵਾਲੀ ਹਾਂ। ਇਸ ਕਰਕੇ ਜੇਕਰ ਮੇਰੇ ਚੈਨਲ ਤੇ ਨਵੇਂ ਜੋ ਲੋਕ ਆਏ ਹਨ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਆ ਕਰੋ ਜੀ। ਤੇ ਚਲੋ ਜੀ, ਹੁਣ ਮੈਂ ਦੱਸਦੀ ਹਾਂ ਕਿ ਬਾਡੀ ਦੇ ਐਸੇ ਕਿਹੜੇ ਦੋ ਪਾਰਟ ਹਨ, ਕਿਹੜੇ ਦੋ ਅੰਗ ਹਨ ਜੋ ਨਹਾਉਣ ਵੇਲੇ ਤੁਹਾਨੂੰ ਹਮੇਸ਼ਾ ਸਾਫ਼ ਰੱਖਣੇ ਹਨ। ਜੇਕਰ ਤੁਸੀਂ ਉਹਨੂੰ ਸਾਫ਼ ਨਹੀਂ ਰੱਖੋਗੇ ਤਾਂ ਘਰ ਵਿੱਚ ਤੁਹਾਡੇ ਗਰੀਬੀ ਆਉਂਦੀ ਹੈ। ਦੇਖੋ ਜੀ, ਜੋ ਸਾਡੇ ਪੈਰ ਦੀਆਂ ਏੜੀਆਂ ਹਨ, ਠੀਕ ਹੈ, ਜੋ ਸਾਡੇ ਪੈਰ ਦੀ ਏੜੀਆਂ ਦਾ ਜੋ ਕਨੈਕਸ਼ਨ ਹੈ ਨਾ, ਸਾਡੇ ਪੂਰੇ ਥੱਲੋਂ ਦੀ ਲੈ ਕੇ ਉੱਪਰ ਸਿਰ ਤੱਕ ਦਾ ਉਹਦਾ ਕਨੈਕਸ਼ਨ ਹੈ। ਪੈਰ ਦੀਆਂ ਏੜੀਆਂ, ਮਤਲਬ ਕਹਿਣ ਦਾ ਕਿ ਜੋ ਸਾਡੇ ਪੈਰ ਦੀਆਂ ਏੜੀਆਂ ਹਨ, ਉਹ ਹੀ ਸਾਡੇ ਸਰੀਰ ਦਾ ਆਧਾਰ ਹੈ, ਸਤੰਭ ਹੈ, ਠੀਕ ਹੈ। ਜੇਕਰ ਸਾਡੇ ਪੈਰ ਦੀਆਂ ਏੜੀਆਂ ਗੰਦੀਆਂ ਹਨ, ਠੀਕ ਹੈ, ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਕਈਆਂ ਦੀ ਤਾਂ ਏੜੀਆਂ ਮਤਲਬ ਇੰਨੀਆਂ ਫਟ ਜਾਂਦੀਆਂ ਹਨ। ਜਿਨ੍ਹਾਂ ਲੋਕਾਂ ਦੀਆਂ ਏੜੀਆਂ ਫਟੀਆਂ ਹੁੰਦੀਆਂ ਹਨ, ਉਹਨਾਂ ਦੇ ਘਰ ਵਿੱਚ ਨੋਟਿਸ ਕਰ ਲੈਣਾ, ਗਰੀਬੀ ਆਂਦੀ ਹੈ। ਨਾਲ ਦੇ ਨਾਲ ਤੁਸੀਂ ਉਸ ਦੀ ਨੇਚਰ ਵੀ ਨੋਟਿਸ ਕਰ ਲੈਣਾ, ਉਸ ਦੀ ਚਾਲ ਹੀ, ਪੰਜੇ ਜੋ ਹੈ ਨਾ, ਉਹਦਾ ਪੰਜੇ ਦਾ ਛਾਪ ਹੀ ਬਦਲ ਜਾਂਦਾ ਹੈ ਤੇ ਉਸ ਦੀ ਚਾਲ ਵੀ ਬਦਲ ਜਾਂਦੀ ਹੈ। ਪੈਰ ਦੀਆਂ ਏੜੀਆਂ ਫਟਣ ਦੇ ਨਾਲ ਉਹਦੇ ਗ੍ਰਹਿ, ਨਕਸ਼ਤਰ, ਦੋਸ਼, ਸਭ ਦਸ਼ਾ ਉਹਨਾਂ ਦੇ ਗ੍ਰਹਿ ਦੀ ਸਭ ਬਦਲ ਜਾਂਦੀ ਹੈ। ਕਈਆਂ ਦਾ ਤਾਂ ਮੈਂ ਇੱਥੇ ਤੱਕ ਦੇਖਿਆ ਹੈ ਕਿ ਕਈਆਂ ਦੀਆਂ ਏੜੀਆਂ ਇੰਨੀਆਂ ਫਟੀਆਂ ਹੁੰਦੀਆਂ ਹਨ, ਇੰਨੇ ਗੈਪ ਆ ਜਾਂਦਾ ਹੈ, ਇੰਨੀਆਂ ਤਰੇੜਾਂ ਪਈਆਂ ਹੁੰਦੀਆਂ ਹਨ। ਕਈਆਂ ਦੀਆਂ ਏੜੀਆਂ ਵਿੱਚੋਂ ਤਾਂ ਖੂਨ ਵੀ ਨਿਕਲ ਰਿਹਾ ਹੁੰਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜੋ ਲੋਕ ਆਪਣੀ ਏੜੀਆਂ ਨੂੰ ਸਾਫ਼ ਨਹੀਂ ਰੱਖਦੇ ਹਨ, ਜਿਨ੍ਹਾਂ ਦੀਆਂ ਏੜੀਆਂ ਫਟੀਆਂ ਹੁੰਦੀਆਂ ਹਨ, ਉਹਨਾਂ ਦੀ ਸਮਝ ਲਓ ਕਿਸਮਤ ਹੀ ਫਟ ਜਾਂਦੀ ਹੈ, ਸੜ ਜਾਂਦੀ ਹੈ, ਘਰ ਵਿੱਚ ਦੁੱਖ, ਦਲਿੱਦਰੀ ਤੇ ਗਰੀਬੀ ਆਉਂਦੀ ਹੈ। ਏੜੀਆਂ ਦੇ ਨਾਲ ਹੀ ਤੁਹਾਡੇ ਪਰਸਨੈਲਿਟੀ ਦਾ ਪਤਾ ਚੱਲਦਾ ਹੈ। ਇਸ ਕਰਕੇ ਤੁਹਾਨੂੰ ਕਰਨਾ ਕੀ ਹੈ, ਆਪ ਜਦੋਂ ਵੀ ਨਹਾਉਣ ਜਾਣਾ ਹੈ, ਇਸ਼ਨਾਨ ਕਰਨ ਜਾਣਾ ਹੈ, ਆਪਣੀ ਏੜੀਆਂ ਨੂੰ ਰਗੜ ਕੇ ਅੱਛੀ ਤਰ੍ਹਾਂ ਘਿਸ ਕੇ ਉਸ ਨੂੰ ਸਾਫ਼ ਕਰਨਾ ਹੈ। ਤੇ ਇਸ਼ਨਾਨ ਕਰਨ ਤੋਂ ਬਾਅਦ ਇਹ ਤਾਂ ਸਭ ਨੂੰ ਪਤਾ ਹੀ ਹੋਏਗਾ ਕਿ ਅਸੀਂ ਆਪਣੀ ਏੜੀਆਂ ਨੂੰ ਕੋਮਲ ਕਿਵੇਂ ਬਣਾਉਣਾ ਹੈ। ਵੈਸਲੀਨ ਲਗਾਓ, ਉਸ ਨੂੰ ਨਰਮ ਰੱਖੋ, ਠੀਕ ਹੈ। ਜਿੰਨਾ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਆਪਣੀ ਏੜੀਆਂ ਨੂੰ ਤੁਸੀਂ ਸਾਫ਼ ਸੁਥਰਾ ਰੱਖੋ। ਇਹ ਏੜੀਆਂ ਤੁਹਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਲਿਆ ਸਕਦੀਆਂ ਹਨ, ਪੈਸਿਆਂ ਦੀ ਬਾਰਿਸ਼ ਕਰ ਸਕਦੀਆਂ ਹਨ, ਤੁਹਾਡੇ ਸਾਰੇ ਗ੍ਰਹਿਾਂ ਨੂੰ ਠੀਕ ਕਰ ਸਕਦੀਆਂ ਹਨ। ਜਿਹੜੇ ਵੀ ਤੁਹਾਡੇ ਗ੍ਰਹਿ ਦੀ ਦਸ਼ਾ ਬਦਲੀ ਹੋਈ ਹੈ ਨਾ, ਉਹਨਾਂ ਸਭ ਨੂੰ ਠੀਕ ਕਰ ਸਕਦੀਆਂ ਹਨ। ਸੋ ਇਸ ਗੱਲ ਨੂੰ ਸੀਰੀਅਸਲੀ ਲੈਣਾ, ਇਹ ਬਹੁਤ ਵੱਡੀ ਗੱਲ ਹੈ। ਕਈ ਲੋਕੀ ਇਸ ਨੂੰ ਸਿੰਪਲ ਹੀ ਲੈਂਦੇ, ਕੈਜੂਅਲੀ ਲੈ ਲੈਂਦੇ ਆ ਕਿ ਕੁਝ ਨਹੀਂ ਹੁੰਦਾ, ਸਰਦੀਆਂ 'ਚ ਫਟ ਜਾਂਦੀਆਂ ਹਨ ਕਿ ਨਹੀਂ। ਫਟਣ ਤੁਸੀਂ ਆਪਣੀ ਏੜੀਆਂ ਨੂੰ ਨਹੀਂ ਦੇਣਾ ਹੈ, ਕਿਉਂਕਿ ਇਹ ਤੁਹਾਡੀ ਕਿਸਮਤ ਨਾਲ ਜੁੜਿਆ ਹੋਇਆ ਪਾਰਟ ਦਾ, ਲਾਈਫ ਦਾ ਪਾਰਟ ਹੈ, ਠੀਕ ਹੈ। ਹੁਣ ਗੱਲ ਕਰ ਲੈਂਦੇ ਹਾਂ ਦੂਸਰੇ ਬਾਡੀ ਦੇ ਪਾਰਟ ਦੀ, ਦੂਸਰੇ ਅੰਗ ਦੀ। ਤੇ ਉਹ ਦੂਸਰਾ ਜਿਹੜਾ ਹਿੱਸਾ ਹੈ ਸਾਡੇ ਸਰੀਰ ਦਾ, ਉਹ ਹੈ ਕੂਹਣੀਆਂ, ਐਲਬੋ ਜਿਹਨੂੰ ਕਹਿੰਦੇ ਆ। ਕਈਆਂ ਲੋਕਾਂ ਦੀ ਕੀ ਆਦਤ ਹੁੰਦੀ ਹੈ, ਪੂਰਾ ਆਪਾਂ ਸਰੀਰ ਦੀ ਸਫਾਈ ਰੱਖਦੇ ਹਨ, ਪਰ ਇਸ ਨੂੰ ਐਲਬੋ ਦੇ ਉੱਤੇ ਉਹ ਧਿਆਨ ਨਹੀਂ ਦਿੰਦੇ ਹਨ, ਜੋ ਕਿ ਤੁਹਾਨੂੰ ਧਿਆਨ ਦੇਣਾ ਚਾਹੀਦਾ ਹੈ। ਇਹੀ ਕਿਹਾ ਜਾਂਦਾ ਹੈ ਨਾ ਕਿ ਜੋਤਿਸ਼ ਦਾ ਜਿਹੜਾ ਗਿਆਨ ਹੁੰਦਾ ਹੈ, ਸਾਨੂੰ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ, ਪਰ ਇਸੀ ਕਰਕੇ ਜੋ ਤੁਹਾਨੂੰ ਵੀਡੀਓ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ, ਉਸ ਨੂੰ ਸੀਰੀਅਸਲੀ ਬਹੁਤ ਹੀ ਧਿਆਨ ਨਾਲ ਸੁਣਿਆ ਕਰੋ ਤੇ ਉਸ ਦੇ ਉੱਤੇ ਅਮਲ ਕਰਿਆ ਕਰੋ, ਤਾਂ ਦੇਖੋ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਇੱਕਦਮ ਖਤਮ ਹੋ ਜਾਣਗੀਆਂ, ਠੀਕ ਹੈ। ਆਪਾਂ ਕੀ ਕਰਨਾ ਹੈ, ਕਈ ਲੋਕਾਂ ਦੇ ਦੇਖ ਲਓ ਜਿਨ੍ਹਾਂ ਦੀਆਂ ਐਲਬੋ ਗੰਦੀਆਂ ਹੁੰਦੀਆਂ ਹਨ, ਕੂਹਣੀਆਂ, ਬਾਹਾਂ ਦੀਆਂ ਕੂਹਣੀਆਂ ਗੰਦੀਆਂ ਹੁੰਦੀਆਂ ਹਨ, ਉਸ ਨੂੰ ਸਾਫ਼ ਸਫਾਈ ਉਹਦੇ ਵਿੱਚ ਨਹੀਂ ਰੱਖੀ ਜਾਂਦੀ, ਤਾਂ ਉਸ ਦੇ ਘਰ ਦੀ ਵੀ ਜ਼ਿੰਦਗੀ ਦੇਖੋ ਅਸਤ ਵਿਅਸਤ ਹੁੰਦੀ। ਉਹ ਬੰਦਾ ਵੀ ਮਤਲਬ ਉਹ ਘਰ 'ਚ ਪੈਸਾ ਨਹੀਂ ਲਿਆ ਪਾਉਂਦਾ। ਉਹ ਬੰਦਾ ਤੁਸੀਂ ਦੇਖਣਾ ਕਦੀ ਵੀ ਸ਼ੇਖ ਚਿੱਲੀ ਵਾਲੀ ਗੱਲਾਂ ਕਰਦਾ ਹੈ, ਮੈਂ ਇਹ ਕਰ ਦਾਂਗਾ, ਮੈਂ ਇਹ ਕਰ ਦਾਂਗੀ, ਵੀ ਦੇਖਣਾ ਹੁਣ ਤਾਂ ਸਾਡੇ ਕੋਲ ਇਹ ਹੋਏਗਾ, ਉਹ ਹੋਏਗਾ। ਬੋਲ ਬਚਨ, ਕਰਨਾ ਕੁਝ ਵੀ ਨਹੀਂ ਹੁੰਦਾ ਉਹਨਾਂ ਨੇ, ਸਿਰਫ ਔਰ ਸਿਰਫ ਸ਼ੇਖ ਚਿੱਲੀ ਵਾਲੀਆਂ ਗੱਲਾਂ ਕਰਨੀਆਂ ਹਨ। ਅੱਜ ਗੱਲ ਕੀਤੀ ਹੈ, ਕੱਲ ਭੁੱਲ ਜਾਣਾ ਹੈ ਕਿ ਮੈਂ ਕੱਲ ਕੀ ਕੀ ਗੱਲ ਕਹੀ ਸੀ। ਮੈਂ ਕਿਸੇ ਕੰਮ ਤੇ ਜਾਣਾ, ਕੰਮ ਵਿੱਚ ਉਹਨਾਂ ਦਾ ਧਿਆਨ ਨਹੀਂ ਲੱਗਦਾ। ਤੇ ਇਹ ਬਹੁਤ ਹੀ ਯੂਜ਼ਫੁਲ ਜਾਣਕਾਰੀ ਹੈ ਜੋ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਹੜੀ ਇਹ ਕੂਹਣੀ ਹੈ, ਇਸ ਦੇ ਨਾਲ ਵੀ ਸਾਡਾ ਰਾਹੂ ਜੁੜਿਆ ਹੋਇਆ ਹੈ, ਕੇਤੂ ਜੁੜਿਆ ਹੋਇਆ ਹੈ, ਇਸ ਦੇ ਨਾਲ ਸਾਡੇ ਗ੍ਰਹਿ ਦੋਸ਼ ਆ ਜਾਂਦੇ ਹਨ। ਤੇ ਤੁਹਾਡੇ ਅੱਗੇ ਮੈਂ ਰਿਕੁਐਸਟ ਕਰਦੀ ਹਾਂ ਕਿ ਜਿਸ ਵੇਲੇ ਤੁਸੀਂ ਇਸ਼ਨਾਨ ਕਰਦੇ ਹੋ, ਇੱਕ ਤਾਂ ਆਪਣੇ ਪੈਰ ਦੀਆਂ ਏੜੀਆਂ ਨੂੰ ਸਵੱਛ ਰੱਖੋ, ਘਿਸ ਘਿਸ ਕੇ ਉਸ ਨੂੰ ਸਾਫ਼ ਕਰੋ, ਤੇ ਨਾਲ ਦੇ ਨਾਲ ਹੱਥ ਦੀਆਂ ਕੂਹਣੀਆਂ ਨੂੰ ਵੀ ਦੇਖੋ, ਨਿੰਬੂ ਇੱਕ ਹੁੰਦਾ ਹੈ ਨਾ, ਨਿੰਬੂ ਦੇ ਉੱਤੇ ਨਮਕ ਲਗਾ ਕੇ ਵੀ ਤੁਸੀਂ ਆਪਣੀਆਂ ਕੂਹਣੀਆਂ ਨੂੰ ਸਾਫ਼ ਕਰ ਦੋ। ਉਸ ਦੇ ਨਾਲ ਘਿਸੋਗੇ ਨਾ ਤੇ ਤੁਹਾਡੀਆਂ ਇਹ ਕੂਹਣੀਆਂ ਸਾਫ਼ ਹੋ ਜਾਣਗੀਆਂ। ਜ਼ਿਆਦਾ ਨਾ ਘਿਸਣਾ, ਫਿਰ ਸਕਿਨ ਦੀ ਪ੍ਰੋਬਲਮ ਆ ਸਕਦੀ ਹੈ, ਠੀਕ ਹੈ ਜੀ। ਤੇ ਉਸ ਨੂੰ ਜਿੰਨਾ ਸਾਫ਼ ਰੱਖੋਗੇ, ਐਟੋਮੈਟਿਕਲੀ ਤੁਹਾਡੇ ਘਰ ਵਿੱਚ ਦੇਖਣਾ ਮਤਲਬ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਖੁਸ਼ੀਆਂ ਕਿਸ ਤਰ੍ਹਾਂ ਆਉਣਗੀਆਂ? ਅੱਛੀਆਂ ਅੱਛੀਆਂ ਨਿਊਜ਼ ਆਉਣਗੀਆਂ। ਕੰਮ ਤਾਂ ਤੁਸੀਂ ਕਰਨਾ ਹੀ ਕਰਨਾ ਹੈ ਨਾ, ਕੰਮ ਥੋੜੀ ਨਾ ਕਰਨਾ ਬੰਦ ਕਰ ਦੇਣਾ, ਕਿਉਂਕਿ ਅਸੀਂ ਉਪਾਅ ਕਰ ਰਹੇ ਹਾਂ ਜੀ, ਅਸੀਂ ਹੁਣ ਏੜੀਆਂ ਸਾਫ਼ ਰੱਖ ਲਈਆਂ ਹਨ, ਕੂਹਣੀਆਂ ਸਾਫ਼ ਰੱਖ ਲਈਆਂ, ਹੁਣ ਸਾਡੇ ਘਰ ਪੈਸਾ ਆਏਗਾ।
ਪੈਸਾ ਆਏਗਾ ਜੇਕਰ ਕੰਮ ਕਰੋਗੇ, ਘਰ ਵਿੱਚ ਬੈਠੇ ਬੈਠੇ ਪੈਸਾ ਨਹੀਂ ਆਏਗਾ। ਇਸ ਦੇ ਕੰਮ ਕਰਨ ਦੇ ਨਾਲ ਨਾਲ ਆਪਣੇ ਸਰੀਰ ਦੇ ਇਹਨਾਂ ਦੋ ਹਿੱਸਿਆਂ ਦੀ ਸਾਫ਼ ਸਫਾਈ ਜ਼ਰੂਰ ਰੱਖੋ। ਤੁਸੀਂ ਮੇਰੀ ਗੱਲ ਨੋਟਿਸ ਕਰ ਲਓ ਕਿ ਤੁਹਾਡੇ ਘਰ ਵਿੱਚ 100% ਫਰਕ ਤੁਹਾਨੂੰ ਆਏਗਾ ਪੈਸਿਆਂ ਦਾ, ਕੋਈ ਵੀ ਚੀਜ਼, ਖੁਸ਼ੀ ਦਾ। ਕੋਈ ਤੁਹਾਡਾ ਕੰਮ ਰੁਕਿਆ ਹੋਇਆ, ਉਹ ਸ਼ੁਰੂ ਹੋ ਜਾਏਗਾ। ਕੋਈ ਕਾਰੋਬਾਰ ਵਿੱਚ ਕਮੀ ਆ ਰਹੀ ਹੈ, ਪਹਿਲੇ ਚੱਲਦਾ ਸੀ ਨਹੀਂ, ਹੁਣ ਨਹੀਂ ਚੱਲ ਰਿਹਾ, ਉਹ ਚੱਲੇਗਾ। ਕੋਈ ਕੋਰਟ ਕੇਸ ਚੱਲ ਰਿਹਾ ਹੈ, ਉਹ ਵੀ ਚੱਲੇਗਾ। ਕਹਿਣ ਦਾ ਭਾਵ ਇਹ ਹੈ ਕਿ ਜਿੰਨੀ ਇਹ ਸਰੀਰ ਦੇ ਦੋ ਹਿੱਸਿਆਂ ਨੂੰ ਸਾਫ਼ ਰੱਖੋਗੇ, ਉਨਾ ਹੀ ਤੁਹਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਆਏਗੀ ਹੀ ਆਏਗੀ। ਵਿਸ਼ਵਾਸ ਕਰਕੇ ਇਹ ਮੇਰੀ ਚੀਜ਼ ਨੂੰ ਕਰਕੇ ਦੇਖੋ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।